ਇਹ ਕਹਾਣੀ ਹੈ ਭੱਠੇ ਉੱਪਰ ਕੰਮ ਕਰਨ ਵਾਲੇ ਇੱਕ ਮਜ਼ਦੂਰ ਦੀ, ਜਿਸ ਦਾ ਨਾਮ ਸੁੱਖਾ। ਉਹ ਇੱਕ ਮਿਹਨਤੀ ਤੇ ਇਮਾਨਦਾਰ ਲੜਕਾ ਸੀ। ਗਰੀਬੀ ਦੇ ਹਾਲਾਤਾਂ ਨੇ ਉਸ ਨੂੰ ਬਚਪਨ ਤੋਂ ਹੀ ਮਿਹਨਤ ਦੇ ਰਾਹੀਂ ਤੋਰ ਦਿੱਤਾ ਸੀ। ਸਵੇਰ ਤੋਂ ਸ਼ਾਮ ਤੱਕ ਮਿੱਟੀ ਵਿੱਚ ਲੱਥਪੱਥ ਹੋ ਕੇ ਵੀ ਸੁੱਖਾ ਹਮੇਸ਼ਾ ਆਪਣੇ ਕੰਮ ਵਿੱਚ ਮਸਤ ਰਹਿੰਦਾ। ਉਸ ਨੂੰ ਕਿਸੇ ਅਮੀਰੀ ਦੇ ਸੁਪਨੇ ਨਹੀਂ ਸੀ, ਉਹ ਆਪਣੇ ਹਾਲਾਂ ਦੇ ਵਿੱਚ ਹੀ ਖੁਸ਼ ਰਹਿਣ ਵਾਲਾ ਸੀ। ਜਿਸ ਭੱਠੇ ਦੇ ਉੱਪਰ ਉਹ ਕੰਮ ਕਰਦਾ ਸੀ, ਉਸ ਦਾ ਮਾਲਕ ਸੀ ਸੁੱਚਾ ਸਿੰਘ, ਵੱਡਾ ਧਨੀ, ਇਲਾਕੇ 'ਚ ਦਬਦਬੇ ਵਾਲਾ ਆਦਮੀ। ਉਸ ਦੀ ਇੱਕੋ ਇੱਕ ਧੀ ਸੀ, ਜਿਸ ਦਾ ਨਾਮ ਸੀ ਰਬੀਨਾ। ਰਬੀਨਾ ਜੋ ਕਿ ਕਾਫੀ ਪੜ੍ਹੀ ਲਿਖੀ ਸੀ, ਸੋਹਣੀ ਤੇ ਨਿਮਰ ਸੁਭਾਅ ਦੀ ਲੜਕੀ ਸੀ। ਪਿੰਡ 'ਚ ਹਮੇਸ਼ਾ ਚਰਚਾ ਰਹਿੰਦੀ ਕਿ ਰਬੀਨਾ ਜੋ ਹੈ ਉਹ ਚੰਡੀਗੜ੍ਹ ਤੋਂ ਵਧੀਆ ਪੜ੍ਹਾਈ ਕਰਕੇ ਵਾਪਸ ਆਈ ਹੈ, ਪਰ ਕਿਸੇ ਨੇ ਨਹੀਂ ਜਾਣਿਆ ਕਿ ਇੱਕ ਦਿਨ ਉਹ ਆਪਣੇ ਪਿਤਾ ਦੇ ਭੱਠੇ ਉੱਪਰ ਫਿਰ ਰਹੀ ਸੀ ਤੇ ਜਿੱਥੇ ਉਸ ਦੀ ਨਜ਼ਰ ਸੁੱਖੇ ਉੱਪਰ ਪਈ। ਇੱਥੋਂ ਸ਼ੁਰੂ ਹੋਈ ਇੱਕ ਅਜਿਹੀ ਕਹਾਣੀ ਜੋ ਨਾ ਉਹ ਸੋਚ ਸਕਦੇ ਸਨ ਤੇ ਨਾ ਕੋਈ ਹੋਰ। ਇੱਕ ਪਾਸੇ ਭੱਠੇ ਦੀ ਧੂੰਆਂ ਧੂਲੀ ਜ਼ਿੰਦਗੀ ਤੇ ਦੂਜੇ ਪਾਸੇ ਅਮੀਰ ਬਾਪ ਦੀ ਇੱਜ਼ਤ ਤੇ ਰਿਵਾਜ, ਅਤੇ ਦੋਨਾਂ ਵਿਚਕਾਰ ਖੜਾ ਸੀ ਪਿਆਰ। ਕੀ ਇਹ ਪਿਆਰ ਅੱਗੇ ਵਧਿਆ? ਕਿੰਨੀਆਂ ਰੁਕਾਵਟਾਂ ਆਈਆਂ ਤੇ ਆਖਰ ਉਹ ਦੋਨੋਂ ਕਿੱਥੇ ਪਹੁੰਚੇ? ਇਹ ਕਹਾਣੀ ਤੁਹਾਨੂੰ ਅਖੀਰ ਸਾਹ ਤੱਕ ਜਕੜ ਕੇ ਰੱਖੇਗੀ। ਜੀ ਹਾਂ, ਇੱਕ ਕਹਾਵਤ ਹੈ ਕਿ ਨੀਂਦ ਨਾ ਦੇਖੇ ਬਿਸਤਰਾ, ਭੁੱਖ ਨਾ ਦੇਖੇ ਮਾਸ, ਤੇ ਮੌਤ ਨਾ ਦੇਖੇ ਉਮਰ ਨੂੰ, ਤੇ ਇਸ਼ਕ ਨਾ ਦੇਖੇ ਜਾਤ। ਸਵੇਰ ਦੇ ਚਾਰ ਵਜੇ ਜਦ ਸਾਇਰਨ ਵੱਜਦਾ, ਭੱਠੇ ਉੱਪਰ ਕੰਮ ਕਰਨ ਵਾਲੇ ਸਾਰੇ ਮਜ਼ਦੂਰ ਆਪੋ ਆਪਣਾ ਸਮਾਨ ਚੁੱਕਦੇ ਹਨ। ਗਾਰਿਆਂ ਦੀ ਕਤਾਰ ਬਣਦੀ ਹੈ। ਕੱਖਾਂ, ਮਿੱਟੀ ਤੇ ਸੜਦੇ ਕੋਲਿਆਂ ਦੀ ਵਾਸ਼ਨਾ ਹਵਾ ਵਿੱਚ ਫੈਲਦੀ। ਸੁੱਖਾ ਆਪਣੇ ਨੰਗੇ ਪੈਰਾਂ ਨਾਲ ਠੰਡੀ ਥਾਂ ਤੇ ਪੈਰ ਰੱਖਦਾ ਹੋਇਆ ਅੱਗੇ ਵਧਦਾ ਹੈ। ਮੂੰਹ ਤੇ ਮਿੱਟੀ ਲੱਗੀ ਹੋਈ ਹੈ, ਪਰ ਅੱਖਾਂ ਵਿੱਚ ਬੜੀ ਚਮਕ। ਉਸਨੀ ਮਿਹਨਤ ਵਿੱਚੋਂ ਵੀ ਆਪਣੀ ਜ਼ਿੰਦਗੀ ਦੀ ਰੋਟੀ ਨਜ਼ਰ ਆਉਂਦੀ ਸੀ। ਉਹ ਹਮੇਸ਼ਾ ਸਭ ਤੋਂ ਪਹਿਲਾਂ ਆਉਂਦਾ ਤੇ ਸਭ ਤੋਂ ਅਖੀਰ 'ਚ ਜਾਂਦਾ। ਮਾਲਕ ਸੁੱਚਾ ਸਿੰਘ ਵੀ ਕਈ ਵਾਰੀ ਸੋਚਦਾ ਸੀ ਕਿ ਇਹ ਮੁੰਡਾ ਕਿੰਨਾ ਸੱਚਾ ਤੇ ਨਿਖੱਲ ਹੈ, ਪਰ ਜ਼ਿੰਦਗੀ ਦੀਆਂ ਕਈ ਗੱਲਾਂ ਮਾਲਕ ਵੀ ਨਹੀਂ ਜਾਣਦਾ ਸੀ। ਇੱਕ ਦਿਨ ਭੱਠੇ ਉੱਤੇ ਮਾਲਕ ਦੀ ਧੀ ਰਬੀਨਾ ਕੌਰ ਆਈ। ਉਹ ਕਦੇ-ਕਦੇ ਆ ਜਾਂਦੀ ਸੀ, ਪਰ ਅੱਜ ਉਹ ਅਲੱਗ ਹੀ ਲੱਗ ਰਹੀ ਸੀ। ਸਫੇਦ ਸਲਵਾਰ ਕਮੀਜ਼, ਚੁੰਨੀ ਮੋਢਿਆਂ ਦੇ ਉੱਪਰ ਲਟਕਦੀ, ਪੈਰਾਂ ਵਿੱਚ ਚਮਕਦੀਆਂ ਜੁੱਤੀਆਂ, ਪਰ ਅੱਖਾਂ ਵਿੱਚ ਵਿਰਾਨੀ ਸੀ। ਕਹਿੰਦੀ, ਪਿਤਾ ਜੀ, ਮੈਂ ਭੱਠੇ ਦੀ ਹਾਲਤ ਵੇਖਣ ਆਈ ਹਾਂ, ਕਿੰਨੇ ਲੋਕ ਕਿੰਨੀ ਮਿਹਨਤ ਕਰਦੇ ਨੇ। ਸੁੱਚਾ ਸਿੰਘ ਨੇ ਖੁਸ਼ ਹੋ ਕੇ ਕਿਹਾ, ਤੂੰ ਸੱਚ ਪੜ੍ਹਾਈ ਦਾ ਅਸਲ ਨਤੀਜਾ ਲੈ ਕੇ ਆਈ ਹੈ, ਲੋਕਾਂ ਦੀ ਜ਼ਿੰਦਗੀ ਜੋ ਦੇਖਦੀ ਹੈ। ਰਬੀਨਾ ਹੌਲੀ-ਹੌਲੀ ਇੱਕ ਪਾਸੇ ਹੋ ਗਈ। ਸੁੱਖਾ ਉਧਰ ਮਿੱਟੀ ਦੀ ਢੇਰੀ ਵੱਟ ਰਿਹਾ ਸੀ। ਰਬੀਨਾ ਦੀ ਨਜ਼ਰ ਅਚਾਨਕ ਸੁੱਖੇ ਉੱਪਰ ਪਈ, ਮਿੱਟੀ ਨਾਲ ਲੱਥਪੱਥ, ਪਰ ਅੱਖਾਂ 'ਚ ਨਿਰਭੈਤਾ। ਮਿਹਨਤ ਕਰਦਿਆਂ ਵੀ ਕੋਈ ਘਮੰਡ ਨਹੀਂ, ਨਾ ਕੋਈ ਸ਼ਿਕਾਇਤ। ਉਸ ਦਿਨ ਤੋਂ ਰਬੀਨਾ ਚੁੱਪਚਾਪ ਉੱਥੇ ਆਉਣ ਲੱਗੀ।
ਅਤੇ ਕਹਿੰਦੀ ਉਸ ਦੇ ਨਾਲ ਗੱਲ ਕਰਨ ਦੇ ਵੱਖੋ ਵੱਖਰੇ ਬਹਾਨੇ ਲੱਭਣ ਲੱਗੀ। ਕਦੇ ਕਹਿੰਦੀ ਮੈਂ ਤੈਨੂੰ ਪਾਣੀ ਪਿਆਉਣ ਦੇ ਲਈ ਆਈ ਹਾਂ, ਕਦੇ ਕਹਿੰਦੀ ਕਿ ਪੱਤਿਆਂ ਦੀ ਗਿਣਤੀ ਕਰਨੀ ਹੈ, ਤੇ ਹੌਲੀ-ਹੌਲੀ ਉਹਨਾਂ ਦੀਆਂ ਗੱਲਾਂ ਜੋ ਨੇ ਉਹ ਬਦਲਣ ਲੱਗੀਆਂ। ਸੁੱਖਾ ਵੀ ਪਹਿਲਾਂ ਹਿਚਕਦਾ ਰਿਹਾ, ਸੋਚਦਾ ਰਿਹਾ ਇਹ ਤਾਂ ਮਾਲਕ ਦੀ ਧੀ ਹੈ ਤੇ ਮੈਂ ਕੌਣ। ਪਰ ਪਿਆਰ ਨੂੰ ਕਦੇ ਵੀ ਹੱਦਾਂ ਪਸੰਦ ਨਹੀਂ ਹੁੰਦੀਆਂ। ਕਈ ਮਹੀਨੇ ਲੰਘ ਗਏ। ਰਾਤਾਂ ਨੂੰ ਭੱਠੇ ਦੇ ਪਿੱਛੇ ਚੁੱਪਚਾਪ ਦੋ ਪਰਛਾਵੇਂ ਮਿਲਦੇ। ਰਬੀਨਾ ਦੇ ਹੱਥ ਵਿੱਚ ਕਿਤਾਬ ਹੁੰਦੀ, ਸੁੱਖਾ ਆਪਣੇ ਹੱਥਾਂ ਦੀਆਂ ਲਕੀਰਾਂ ਵਿੱਚ ਉਸ ਦਾ ਚਿਹਰਾ ਵੇਖਦਾ। ਦੋਨੋਂ ਇੱਕ ਦੂਜੇ ਲਈ ਦਿਲ ਖੋਲ੍ਹ ਕੇ ਗੱਲਾਂ ਕਰਦੇ। ਇੱਕ ਰਾਤ ਰਬੀਨਾ ਨੂੰ ਪੁੱਛਿਆ ਗਿਆ ਕਿ ਸੁੱਖੇ, ਤੂੰ ਸੋਚਿਆ ਨਹੀਂ ਕਿ ਅਸੀਂ ਕਿਵੇਂ ਮਿਲਾਂਗੇ, ਲੋਕ ਕਿੰਨੀਆਂ ਰੁਕਾਵਟਾਂ ਬਣਨਗੇ? ਸੁੱਖਾ ਮੁਸਕਰਾ ਕੇ ਕਹਿੰਦਾ, ਮੈਂ ਸੋਚਣ ਵਾਸਤੇ ਨਹੀਂ, ਕਰਨ ਵਾਸਤੇ ਜਨਮ ਲਿਆ ਹੈ। ਜੇ ਤੂੰ ਮੇਰੇ ਨਾਲ ਹੈ ਤਾਂ ਮੈਨੂੰ ਕੋਈ ਵੀ ਰੁਕਾਵਟ ਨਹੀਂ ਆ ਸਕਦੀ। ਉਹਨਾਂ ਦੀਆਂ ਇਹ ਮਾਸੂਮ ਮੁਲਾਕਾਤਾਂ ਕਈ ਸਾਲ ਚੱਲੀਆਂ, ਪਰ ਕਿਸੇ ਦਿਨ ਕਿਸੇ ਦੀ ਨਜ਼ਰ ਪਈ ਤੇ ਸਭ ਤੋਂ ਪਹਿਲਾਂ ਕਮੀਆਂ, ਜੋ ਕਿ ਉਸੇ ਹੀ ਭੱਠੇ ਦੇ ਉੱਪਰ ਕੰਮ ਕਰਦਾ ਸੀ, ਉਸਨੇ ਸ਼ਿਕਾਇਤ ਦਰਜ ਦਿੱਤੀ ਤੇ ਸ਼ਿਕਾਇਤ ਸੁੱਚਾ ਸਿੰਘ ਤੱਕ ਪਹੁੰਚ ਗਈ। ਇੱਕ ਦਿਨ ਸੁੱਚਾ ਸਿੰਘ ਨੇ ਸੁੱਖੇ ਨੂੰ ਬੁਲਾਇਆ। ਅੱਖਾਂ ਲਾਲ ਸਨ, ਗਲਾ ਭਾਰੀ। ਕਿਹਾ, ਸੁਣ ਮੁੰਡਿਆ, ਮੇਰੀ ਧੀ ਨੂੰ ਤੇਰੇ ਵਰਗੇ ਦੀ ਲੋੜ ਨਹੀਂ, ਤੂੰ ਭੱਠੇ ਤੋਂ ਦੂਰ ਹੋ ਜਾ, ਨਹੀਂ ਤਾਂ ਤੇਰਾ ਅੰਤ ਚੰਗਾ ਨਹੀਂ ਸੀ ਹੋਣਾ। ਸੁੱਖਾ ਚੁੱਪ ਸੀ, ਪਰ ਰਾਤ ਨੂੰ ਰਬੀਨ ਨੇ ਆਖ ਦਿੱਤਾ ਕਿ ਮੈਂ ਕਦੇ ਵੀ ਕਿਸੇ ਹੋਰ ਨਾਲ ਵਿਆਹ ਨਹੀਂ ਕਰਾਂਗੀ। ਮੈਂ ਮੁਹੱਬਤ ਤੈਨੂੰ ਕੀਤੀ ਹੈ, ਤੇਰੇ ਨਾਲ ਹੀ ਰਹਿਣੀ ਹੈ। ਇਹ ਤਾਂ ਇਸ਼ਕ ਜੋ ਤੇਰੇ ਨਾਲ ਕਰ ਬੈਠੀ, ਇਹ ਤਾਂ ਜਨਮਾਂ ਜਨਮਾਂ ਤੱਕ ਚੱਲਣਾ ਹੈ। ਇਸ ਨੂੰ ਨਾ ਤਾਂ ਅੱਗ ਸਾੜ ਸਕਦੀ ਹੈ, ਨਾ ਇਸ ਇਸ਼ਕ ਨੂੰ ਪਾਣੀ ਡੋਬ ਸਕਦਾ ਹੈ। ਮੈਂ ਹੁਣ ਤੇਰੀ ਹੋ ਚੁੱਕੀ ਹਾਂ। ਜਦ ਰਬੀਨਾ ਦਾ ਵਿਆਹ ਕਿਸੇ ਹੋਰ ਦੇ ਨਾਲ ਪੱਕਾ ਹੋਇਆ ਤੇ ਵਿਆਹ ਵਾਲੀ ਰਾਤ ਮੰਡਪ ਸਜ ਗਿਆ। ਉਹ ਰਾਤ ਸੁੱਖਾ ਰਬੀਨਾ ਨੂੰ ਲੈ ਕੇ ਭੱਜ ਗਿਆ। ਦੋਨੋਂ ਸਭ ਤੋਂ ਪਹਿਲਾਂ ਚੰਡੀਗੜ੍ਹ ਪਹੁੰਚੇ, ਕੋਰਟ ਮੈਰਿਜ ਕਰਾਈ, ਫਿਰ ਡਲਹੌਜੀ ਚਲੇ ਗਏ। ਸੁੱਚਾ ਸਿੰਘ ਪਾਗਲਾਂ ਵਾਂਗ ਲੱਭ ਰਿਹਾ ਸੀ, ਕਿਉਂਕਿ ਇੱਕ ਤਾਂ ਉਸ ਨੂੰ ਇਹ ਹੋ ਗਿਆ ਕਿ ਮੇਰੀ ਇੱਜ਼ਤ ਮਿੱਟੀ ਵਿੱਚ ਰਲ ਗਈ, ਹੁਣ ਇਲਾਕੇ ਦੇ ਲੋਕ ਮੈਨੂੰ ਕੀ ਕਹਿਣਗੇ ਕਿ ਇੱਕ ਭੱਠੇ ਦੇ ਉੱਪਰ ਕੰਮ ਕਰਨ ਵਾਲਾ ਮਜ਼ਦੂਰ ਜੋ ਕਿ ਉਸੇ ਮਾਲਕ ਦੀ ਧੀ ਨੂੰ ਕੱਢ ਕੇ ਲੈ ਗਿਆ। ਉਸ ਦੇ ਕੋਲ ਪੈਸੇ ਦੀ ਕੋਈ ਕਮੀ ਨਹੀਂ ਸੀ। ਉਸ ਨੇ ਆਪਣੇ ਇਲਾਕੇ ਦੇ ਸਾਰੇ ਗੁੰਡਿਆਂ ਨੂੰ ਸੱਦਿਆ ਕਿ ਪੈਸੇ ਜਿੰਨੇ ਮਰਜ਼ੀ ਲੈ ਲਓ, ਮੈਨੂੰ ਸੁੱਖੇ ਦੀ ਖਬਰ ਚਾਹੀਦੀ ਹੈ। ਉਸਨੇ ਸਾਰੇ ਹੀ ਪੁਲਿਸ ਸਟੇਸ਼ਨਾਂ ਦੇ ਵਿੱਚ ਜਾ ਕੇ ਇਹ ਸੂਚਨਾਵਾਂ ਦੇ ਦਿੱਤੀਆਂ, ਸਾਰਿਆਂ ਵਿੱਚ ਜਾ ਕੇ ਐਫ ਆਈ ਆਰ ਦਰਜ ਕਰਾ ਦਿੱਤੀ ਕਿ ਮੇਰੀ ਧੀ ਨੂੰ ਬਹਿਲਾ ਫੁਸਲਾ ਕੇ ਸਾਡੇ ਜੋ ਭੱਠੇ ਦਾ ਜੋ ਮਾਲਕ ਹੈ ਉਹ ਚਲਾ ਗਿਆ ਅਤੇ ਹੁਣ ਮੈਂ ਮੇਰੀ ਧੀ ਨੂੰ ਲੱਭਣਾ ਹੈ। ਉਸ ਦੇ ਲਈ ਚਾਹੇ ਮੈਨੂੰ ਕੁਝ ਵੀ ਕਰਨਾ ਪਵੇ, ਮੈਨੂੰ ਮੇਰੀ ਧੀ ਵਾਪਸ ਚਾਹੀਦੀ ਹੈ, ਕਿਉਂਕਿ ਇਹ ਇਸ ਵਕਤ ਮੇਰੀ ਇੱਜ਼ਤ ਦਾ ਸਵਾਲ ਹੈ। ਉਸ ਕੋਲ ਪੈਸੇ ਦੀ ਕੋਈ ਕਮੀ ਨਹੀਂ ਸੀ। ਉਸਨੇ ਕਈ ਬੰਦੇ ਛੱਡ ਦਿੱਤੇ ਜੋ ਕਿ ਪੂਰੇ ਹੀ ਇਲਾਕੇ ਦੇ ਵਿੱਚ ਆਸੇ-ਪਾਸੇ ਫੈਲ ਗਏ। ਆਖਰਕਾਰ ਉਸ ਨੂੰ ਖਬਰ ਮਿਲੀ ਕਿ ਡਲਹੌਜੀ 'ਚ ਉੱਥੇ ਪਹੁੰਚਿਆ ਤਾਂ ਉਸਦੇ ਪੈਰਾਂ ਹੇਠਾਂ ਜ਼ਮੀਨ ਖਿਸਕ ਗਈ। ਉਸੇ ਹੀ ਭੱਠੇ ਦੇ ਉੱਪਰ ਕੰਮ ਕਰਨ ਵਾਲੇ ਲੜਕੇ ਦੇ ਨਾਲ ਉਸ ਦੀ ਧੀ ਰਬੀਨਾ ਖੜ੍ਹੀ ਸੀ। ਜਿਸ ਲੜਕੇ ਦੇ ਨਾਲ ਉਸ ਦੀ ਧੀ ਖੜ੍ਹੀ ਸੀ, ਉਹ ਕੋਈ ਆਮ ਮਜ਼ਦੂਰ ਨਹੀਂ, ਬਲਕਿ ਇੱਕ ਐਸਾ ਲੜਕਾ ਸੀ ਜੋ ਕਿ ਉਸੇ ਹੀ ਭੱਠੇ ਦੇ ਮਾਲਕ ਸੁੱਚਾ ਸਿੰਘ ਦੀ ਜ਼ਿੰਦਗੀ ਦੇ ਨਾਲ ਉਸ ਦੇ ਕਾਫੀ ਰਾਜ਼ ਜੁੜੇ ਹੋਏ ਸੀ। ਜੀ ਹਾਂ, ਬਣੇ ਰਹੋ ਵੀਡੀਓ ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਾਉਂਦੇ ਹਾਂ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ। ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਜਦ ਸੁੱਚਾ ਸਿੰਘ ਡਲਹੌਜੀ ਪਹੁੰਚਿਆ ਤਾਂ ਉਸਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਹ ਮੁੰਡਾ ਜੋ ਉਸਦੀ ਧੀ ਦੇ ਨਾਲ ਸੀ, ਕੋਈ ਆਮ ਮਜ਼ਦੂਰ ਨਹੀਂ ਸੀ, ਬਲਕਿ ਉਸਦੇ ਬਿਜ਼ਨਸ ਪਾਰਟਨਰ ਦਾ ਪੁੱਤਰ ਸੀ, ਜਿਸ ਨੇ ਗਰੀਬੀ ਵਿੱਚ ਜ਼ਿੰਦਗੀ ਸ਼ੁਰੂ ਕੀਤੀ, ਪਰ ਅਸਲ ਰਖਵਾਲਾ ਸੀ ਸੁੱਚਾ ਸਿੰਘ ਦੀ ਜਾਇਦਾਦ ਦਾ। ਸੁੱਖਾ, ਜਿਸ ਨੂੰ ਸਿਰਫ ਉਹ ਮਜ਼ਦੂਰ ਸਮਝਦਾ ਸੀ, ਅਸਲ 'ਚ ਉਸ ਦਾ ਭਰੋਸੇਮੰਦ ਇਨਸਾਨ ਨਿਕਲਿਆ। ਤੇ ਹੋਰ ਵੀ ਅੱਗੇ ਅੱਗੇ ਦੇਖਿਓ ਕਿ ਉਸ ਦਾ ਬਿਜ਼ਨਸ ਪਾਰਟਨਰ ਦਾ ਲੜਕਾ, ਜੋ ਕਿ ਹੁਣ ਮਜ਼ਦੂਰ ਬਣ ਕੇ ਉਸ ਦੇ ਭੱਠੇ ਦੇ ਉੱਪਰ ਕੰਮ ਕਿਉਂ ਕਰ ਰਿਹਾ ਸੀ, ਇਹ ਬਹੁਤ ਵੱਡਾ ਸਵਾਲ ਖੜਾ ਕਰਦੀ ਹੈ ਕਹਾਣੀ ਕਿ ਉਸ ਨੂੰ ਐਸੀ ਕੀ ਜ਼ਰੂਰਤ ਪੈ ਗਈ ਸੀ ਕਿ ਉਹ ਉਸ ਭੱਠੇ ਦੇ ਉੱਪਰ ਕੰਮ ਕਰਨਾ ਉਸ ਨੂੰ ਪੈ ਰਿਹਾ। ਡਲਹੌਜੀ ਦੀ ਠੰਡੀ ਹਵਾ ਵਿੱਚ ਵੀ ਸੁੱਚਾ ਸਿੰਘ ਦੇ ਸਰੀਰ ਵਿੱਚ ਪਸੀਨਾ ਆ ਗਿਆ ਸੀ। ਉਸਨੇ ਹੌਲੀ-ਹੌਲੀ ਦਿਲ ਨੂੰ ਸੰਭਾਲਿਆ ਤੇ ਕੋਠੀ ਦੇ ਦਰਵਾਜ਼ੇ ਉੱਪਰ ਪੈਰ ਰੱਖਿਆ। ਅੰਦਰੋਂ ਹੱਸਣ ਮੁਸਕਾਉਣ ਦੀ ਆਵਾਜ਼ ਆ ਰਹੀ ਸੀ। ਰਬੀਨ ਤੇ ਸੁੱਖਾ ਬੱਚਿਆਂ ਨਾਲ ਬੈਠੇ ਸੀ। ਦੋ ਛੋਟੇ-ਛੋਟੇ ਬੱਚੇ ਉਹਨਾਂ ਦੇ ਪੈਰਾਂ ਜਾ ਕੇ ਲੱਗਦੇ ਨੇ ਜਿਵੇਂ ਦੁਨੀਆ ਦੀ ਸਾਰੀ ਖੁਸ਼ੀ ਉਹਨਾਂ ਦੀ ਝੋਲੀ ਵਿੱਚ ਆ ਪਈ ਹੋਵੇ। ਸੁੱਚਾ ਸਿੰਘ ਰੁਕ ਗਿਆ। ਦਿਲ ਵਿੱਚ ਗੁੱਸਾ, ਦੁੱਖ, ਪਛਤਾਵਾ ਸਭ ਕੁਝ ਗੁੰਝਲ ਪਾ ਰਿਹਾ ਸੀ। ਦਰਵਾਜ਼ਾ ਖੁੱਲ੍ਹਿਆ। ਸੁੱਖੇ ਨੇ ਦੂਰੋਂ ਦੇਖ ਲਿਆ ਸੀ। ਉਹ ਚੁੱਕ ਕੇ ਰਬੀਨ ਨੂੰ ਕਿਹਾ, ਜੋ ਆਇਆ ਹੈ ਉਹ ਸਿਰਫ ਪਿਤਾ ਨਹੀਂ, ਇੱਕ ਪਛਤਾਵਾ ਵੀ ਲੈ ਕੇ ਆਇਆ ਹੈ। ਸੁੱਚਾ ਸਿੰਘ ਅੰਦਰ ਆਇਆ। ਜਿਵੇਂ ਦੋਨੋਂ ਮੁੰਡੇ ਦੌੜ ਕੇ ਰਬੀਨ ਦੇ ਪਿਓ ਦੇ ਪੈਰ ਛੂਹੇ, ਉਹਨਾਂ ਨੇ ਨਰਮਾਈ ਨੇ ਸੁੱਚੇ ਦੇ ਪੱਥਰ ਹੋਏ ਦਿਲ ਨੂੰ ਪਾਣੀ ਕਰ ਦਿੱਤਾ। ਮੈਂ ਹਰ ਵਾਰ ਦਿਲ ਨਾਲ ਲੜਿਆ, ਤੈਨੂੰ ਖੋਹਣ ਦੀ ਵੀ ਕੋਸ਼ਿਸ਼ ਕੀਤੀ, ਪਰ ਤੂੰ ਤਾਂ ਮੇਰੇ ਹੀ ਘਰ ਦੀ ਰੋਸ਼ਨੀ ਸੀ, ਮੈਂ ਸਮਝ ਨਹੀਂ ਸਕਿਆ। ਸੁੱਚਾ ਸਿੰਘ ਦੀਆਂ ਅੱਖਾਂ 'ਚੋਂ ਹੰਝੂ ਆ ਗਏ। ਰਬੀਨ ਨੇ ਆਪਣਾ ਹੱਥ ਪਿਓ ਦੇ ਸਿਰ ਦੇ ਉੱਪਰ ਰੱਖ ਦਿੱਤਾ। ਪਿਤਾ ਜੀ, ਤੁਸੀਂ ਜਿੰਨੀ ਵੀ ਦੇਰ ਕਰੀ, ਪਰ ਆਖਰਕਾਰ ਸੱਚ ਦੇ ਸਾਹਮਣੇ ਆਈ ਗਏ। ਅਸੀਂ ਇੱਥੇ ਖੁਸ਼ ਹਾਂ, ਤੁਸੀਂ ਵੀ ਖੁਸ਼ ਰਹੋ। ਸੁੱਚਾ ਸਿੰਘ ਨੇ ਸੁੱਖੇ ਨੂੰ ਅਲੱਗ ਲੈ ਗਿਆ ਤੇ ਕਿਹਾ, ਤੂੰ ਮੇਰੇ ਪਾਰਟਨਰ ਦਾ ਪੁੱਤ ਕਿਵੇਂ ਹੋਇਆ? ਮੈਂ ਤਾਂ ਸਮਝਿਆ ਸੀ ਕਿ ਤੂੰ ਇੱਕ ਮਜ਼ਦੂਰ ਹੈ। ਸੁੱਖਾ ਹੌਲੀ-ਹੌਲੀ ਹੱਸਿਆ ਅਤੇ ਕਿਹਾ, ਮੇਰੇ ਪਿਤਾ ਨੇ ਤੁਹਾਡੇ ਨਾਲ ਧੰਦਾ ਕੀਤਾ, ਪਰ ਇੱਕ ਹਾਦਸੇ ਦੇ ਵਿੱਚ ਉਹਨਾਂ ਦੀ ਮੌਤ ਹੋ ਗਈ ਅਤੇ ਤੁਹਾਨੂੰ ਉਹ ਸੌਂਪ ਗਿਆ ਸੀ ਆਪਣਾ ਵਿਸ਼ਵਾਸ। ਮੈਂ ਗਰੀਬੀ ਵਿੱਚ ਪਿਆ, ਪਰ ਮਿਹਨਤ ਨਹੀਂ ਛੱਡੀ। ਤੁਸੀਂ ਮੈਨੂੰ ਮਜ਼ਦੂਰ ਬਣਾਇਆ, ਪਰ ਮੈਂ ਆਪਣੀ ਇੱਜ਼ਤ ਨੂੰ ਨਹੀਂ ਖੋਇਆ। ਸੁੱਚਾ ਸਿੰਘ ਦੀਆਂ ਅੱਖਾਂ ਦੇ ਵਿੱਚ ਪਛਤਾਵਾ ਵੱਧ ਗਿਆ ਅਤੇ ਕਹਿਣ ਲੱਗਿਆ, ਮੇਰਾ ਹੰਕਾਰ ਮੈਨੂੰ ਅੰਧਾ ਕਰ ਦਿੱਤਾ ਸੀ, ਪਰ ਅੱਜ ਮੈਂ ਜਾਣ ਲਿਆ ਕਿ ਮਿਹਨਤ ਦੇ ਅੱਗੇ ਕੋਈ ਰਾਜ ਨਹੀਂ ਚੱਲਦਾ। ਸੁੱਚਾ ਸਿੰਘ ਨੇ ਆਪਣਾ ਹੱਥ ਵਧਾਇਆ, ਆ ਜਾ ਪੁੱਤ, ਮੇਰੀਆਂ ਭੁੱਲਾਂ ਮਾਫ ਕਰ ਦੇ, ਮੇਰੀ ਧੀ ਦੀ ਖੁਸ਼ੀ ਹੈ। ਸੁੱਖੇ ਨੇ ਉਹ ਹੱਥ ਫੜ ਲਿਆ। ਦੋਨਾਂ ਦੀਆਂ ਅੱਖਾਂ ਵਿੱਚ ਹੰਝੂ ਸੀ, ਪਰ ਹੁਣ ਉਹ ਰੋਣ ਵਾਲੇ ਨਹੀਂ ਸਨ, ਖੁਸ਼ੀ ਦੇ ਹੰਝੂ ਸਨ।
ਰਵੀਨ ਨੇ ਬੱਚਿਆਂ ਨੂੰ ਬੁਲਾਇਆ, ਇੱਕ ਨਵੀਂ ਪਰਿਵਾਰਕ ਸ਼ੁਰੂਆਤ ਹੋਈ। ਜੀ ਹਾਂ, ਅੱਗੇ ਅੱਗੇ ਇਹ ਇੱਕ ਬਹੁਤ ਵੱਡੀ ਚਾਲ ਦੇ ਵਿੱਚ ਫਸਣ ਜਾ ਰਹੇ ਨੇ, ਜਿਸ ਦੇ ਬਾਰੇ ਨਾ ਤਾਂ ਸੁੱਖੇ ਨੇ ਸੋਚਿਆ ਤੇ ਨਾ ਰਬੀਨਾ ਨੇ ਸੋਚਿਆ। ਸੁੱਚਾ ਸਿੰਘ ਨੇ ਸੁੱਖੇ ਅਤੇ ਰਬੀਨਾ ਨੂੰ ਕਿਹਾ ਕਿ ਹੁਣ ਤੁਸੀਂ ਮੇਰੇ ਨਾਲ ਚੱਲੋ, ਤੁਹਾਨੂੰ ਇੱਥੇ ਡਲਹੌਜੀ ਦੇ ਵਿੱਚ ਰਹਿਣ ਦੀ ਕੋਈ ਜ਼ਰੂਰਤ ਨਹੀਂ। ਡਲਹੌਜੀ ਵਿੱਚ ਮਿਲਾਪ ਦੇ ਕੁਝ ਦਿਨਾਂ ਬਾਅਦ ਸੁੱਚਾ ਸਿੰਘ ਨੇ ਆਪਣਾ ਅਸਲੀ ਚਿਹਰਾ ਦਿਖਾਉਣ ਦੀ ਯੋਜਨਾ ਬਣਾਈ। ਉਹ ਵਾਪਸ ਪਿੰਡ ਆ ਗਿਆ ਸੀ ਤੇ ਸਭ ਨੂੰ ਦੱਸਿਆ ਕਿ ਰਬੀਨਾ ਤੇ ਸੁੱਖਾ ਹੁਣ ਪਰਿਵਾਰ ਦਾ ਹਿੱਸਾ ਹਨ। ਪਰ ਇਹ ਸਿਰਫ ਲੋਕਾਂ ਦੀਆਂ ਅੱਖਾਂ ਵਿੱਚ ਧੂੜ ਪਾਉਣ ਵਾਲਾ ਨਾਟਕ ਸੀ। ਇੱਕ ਰਾਤ ਸੁੱਚਾ ਸਿੰਘ ਨੇ ਰਬੀਨ ਤੇ ਸੁੱਖੇ ਨੂੰ ਆਪਣੀ ਕੋਠੀ ਵਾਲੇ ਘਰ ਤੋਂ ਉਠਾ ਕੇ ਪੁਰਾਣੀ ਜੋ ਕਿ ਹਵੇਲੀ ਦੇ ਵਿੱਚ ਭੇਜ ਦਿੱਤਾ। ਇਹ ਉਹੀ ਹਵੇਲੀ ਸੀ ਜਿੱਥੇ ਪਹਿਲਾਂ ਮਜ਼ਦੂਰਾਂ ਨੂੰ ਰੱਖਿਆ ਜਾਂਦਾ ਸੀਗਾ। ਗੰਦੀਆਂ ਗਲੀਆਂ ਤੇ ਟੁੱਟੇ ਹੋਏ ਕਮਰੇ ਤੇ ਇੱਕ ਖੜਪਿਆਂ ਦੀ ਭਰਮਾਰ। ਸੁੱਖਾ ਹੈਰਾਨ ਸੀ, ਪਰ ਰਬੀਨ ਨੇ ਉਸ ਨੂੰ ਸਾਂਤਵਨਾ ਦਿੱਤੀ, ਸਾਡੇ ਪਿਆਰ ਲਈ ਇਹ ਵੀ ਕਾਫੀ ਹੈ, ਪਰ ਇਹ ਅਸਲ ਨਹੀਂ ਲੱਗਦਾ ਸੁੱਖੇ। ਸੁੱਖੇ ਨੇ ਵੀ ਇਹੀ ਮਹਿਸੂਸ ਕੀਤਾ, ਪਰ ਉਸਦੇ ਦਿਲ ਨੇ ਸੋਚਿਆ ਕਿ ਸ਼ਾਇਦ ਸੁੱਚਾ ਸਿੰਘ ਹੌਲੀ-ਹੌਲੀ ਮੰਨ ਜਾਵੇ। ਪਰ ਕੁਝ ਦਿਨਾਂ ਬਾਅਦ ਜੋ ਹੋਇਆ, ਉਸ ਨੇ ਦੋਵਾਂ ਦੇ ਹੋਸ਼ ਉਡਾ ਦਿੱਤੇ। ਇੱਕ ਰਾਤ ਸੁੱਖਾ ਕੰਮ ਤੋਂ ਵਾਪਸ ਆਇਆ ਤਾਂ ਰਬੀਨਾ ਘਰ ਵਿੱਚ ਨਹੀਂ ਸੀ। ਰੋਟੀ ਪਕਾਉਣ ਵਾਲਾ ਇੱਕ ਮੁੰਡਾ ਜੋ ਕਿ ਉੱਥੇ ਬੈਠਾ ਸੀ, ਉਸ ਦੇ ਬੱਚੇ ਉਸ ਨੂੰ ਦੇਖਣ ਨੂੰ ਨਹੀਂ ਮਿਲੇ। ਪੂਰਾ ਘਰ ਸੁੰਨ ਹੋਇਆ ਪਿਆ ਸੀ। ਸੁੱਖਾ ਘਬਰਾਇਆ। ਚਾਲ ਦੇ ਲੋਕਾਂ ਨੇ ਦੱਸਿਆ ਕਿ ਰਬੀਨ ਨੂੰ ਜੋ ਕਿ ਲੈ ਕੇ ਜਾਇਆ ਗਿਆ ਉਸ ਦੇ ਪਿਤਾ ਦੇ ਵੱਲੋਂ। ਕਿਸੇ ਨੇ ਉਹਨਾਂ ਦੇ ਬੱਚਿਆਂ ਨੂੰ ਵੀ ਨਹੀਂ ਦੇਖਿਆ। ਸੁੱਖੇ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਹ ਭੱਜਦਾ ਹੋਇਆ ਸੁੱਚਾ ਸਿੰਘ ਦੀ ਕੋਠੀ ਤੇ ਗਿਆ। ਮੇਰੀ ਧੀ ਕਿੱਥੇ ਹੈ ਅਤੇ ਮੇਰੇ ਬੱਚੇ ਕਿੱਥੇ ਨੇ? ਸੁੱਚਾ ਸਿੰਘ ਨੇ ਠੰਡੇ ਮਨ ਨਾਲ ਸਿੱਧਾ ਜਵਾਬ ਦਿੱਤਾ, ਰਬੀਨ ਨੂੰ ਤੇਰੇ ਤੋਂ ਵੱਖਰੇ ਕਰ ਦਿੱਤਾ ਹੈ ਅਤੇ ਬੱਚਿਆਂ ਨੂੰ ਅਨਾਥ ਆਸ਼ਰਮ ਵਿੱਚ ਭੇਜ ਦਿੱਤਾ ਹੈ। ਤੂੰ ਮੇਰੀ ਧੀ ਨੂੰ ਬੇਆਬਰੂ ਕੀਤਾ ਤੇ ਹੁਣ ਤੂੰ ਆਪਣਾ ਅੰਜਾਮ ਦੇਖ। ਰਬੀਨ ਨੂੰ ਇੱਕ ਪੁਰਾਣੀ ਹਵੇਲੀ ਦੇ ਵਿੱਚ ਕੈਦ ਕਰ ਦਿੱਤਾ, ਉਹ ਥਾਂ ਜਿੱਥੇ ਉਹ ਨਾ ਤਾਂ ਕਿਸੇ ਨੂੰ ਦੇਖ ਸਕਦੀ ਸੀ ਤੇ ਨਾ ਕਿਸੇ ਦੇ ਨਾਲ ਉਹ ਗੱਲ ਕਰ ਸਕਦੀ ਸੀ। ਉਸ ਦੀਆਂ ਅੱਖਾਂ ਵਿੱਚ ਅੱਜ ਵੀ ਵਿਸ਼ਵਾਸ ਸੀ ਕਿ ਸੁੱਖਾ ਆਵੇਗਾ। ਦੂਜੇ ਪਾਸੇ ਸੁੱਖਾ ਨੇ ਜੋ ਕਮੀਨਿਆਂ ਦੇ ਨਾਲ ਲੜਨਾ ਸ਼ੁਰੂ ਕਰ ਦਿੱਤਾ। ਉਹ ਰਾਤਾਂ ਨੂੰ ਅਨਾਥ ਆਸ਼ਰਮ ਵਿੱਚ ਗਿਆ ਜਿੱਥੇ ਉਸ ਦੇ ਬੱਚਿਆਂ ਨੂੰ ਰੱਖਿਆ ਗਿਆ ਸੀ, ਪਰ ਉੱਥੇ ਵੀ ਉਹਨਾਂ ਬੱਚਿਆਂ ਦਾ ਕੋਈ ਅਤਾ ਪਤਾ ਨਹੀਂ ਸੀ। ਉਸ ਨੂੰ ਪਤਾ ਲੱਗਿਆ ਕਿ ਬੱਚਿਆਂ ਨੂੰ ਦਿੱਲੀ ਲਿਜਾ ਕੇ ਵਿਕਰੀ ਦੇ ਲਈ ਤਿਆਰ ਕੀਤਾ ਜਾ ਰਿਹਾ ਸੀ। ਸੁੱਖੇ ਦਾ ਖੂਨ ਖੌਲ ਉੱਠਿਆ। ਉਹਨਾਂ ਮਾਲਖਾਨਿਆਂ ਤੇ ਹਮਲਾ ਕਰਨ ਦੀ ਤਿਆਰੀ ਕੀਤੀ। ਉਹ ਹੌਲੀ-ਹੌਲੀ ਲੋਕਾਂ ਨੂੰ ਇਕੱਠੇ ਕਰ ਰਿਹਾ ਸੀ। ਉਹ ਮਜ਼ਦੂਰ ਜੋ ਸੁੱਚਾ ਸਿੰਘ ਦੀ ਜ਼ਿੰਦਗੀ ਦੇ ਵਿੱਚ ਕਾਫੀ ਜ਼ਿਆਦਾ ਇੱਕ ਸੰਘਰਸ਼ ਕਰ ਰਹੇ ਸੀ ਅਤੇ ਅੱਜ ਉਹੀ ਮਜ਼ਦੂਰ ਜੋ ਕਿ ਸੁੱਖਾ ਸਿੰਘ ਦੇ ਨਾਲ ਖੜ੍ਹ ਚੁੱਕੇ ਸੀ। ਇੱਕ ਰਾਤ ਸੁੱਖਾ ਆਪਣੀ ਟੀਮ ਦੇ ਨਾਲ ਉਸੇ ਜਗ੍ਹਾ ਦੇ ਉੱਪਰ ਪਹੁੰਚਿਆ ਜਿੱਥੇ ਉਸਦੇ ਬੱਚਿਆਂ ਨੂੰ ਰੱਖਿਆ ਹੋਇਆ ਅਤੇ ਉੱਥੇ ਜਾ ਕੇ ਉਹ ਦੇਖਦਾ ਹੈ ਕਿ ਉਸਦੇ ਬੱਚਿਆਂ ਨੂੰ ਬੰਦੀ ਬਣਾ ਕੇ ਉਸ ਜਗ੍ਹਾ ਰੱਖਿਆ ਗਿਆ ਹੈ ਅਤੇ ਉਸੇ ਹੀ ਬੱਚਿਆਂ ਨੂੰ ਬੰਦੀ ਬਣਾਉਣ ਦੇ ਲਈ ਜੋ ਕਿ ਸਭ ਜ਼ਿੰਮੇਵਾਰ ਸੀ ਖੁਦ ਸੁੱਚਾ ਸਿੰਘ। ਸੁੱਖਾ ਸਿੰਘ ਆਪਣੇ ਦੋਵਾਂ ਪੁੱਤਰਾਂ ਨੂੰ ਉੱਥੋਂ ਬਚਾ ਕੇ ਲਿਆਉਂਦਾ ਹੈ, ਪਰ ਉਸ ਨੂੰ ਇਹ ਪਤਾ ਸੀ ਕਿ ਇਹ ਖੇਡ ਹਜੇ ਤੱਕ ਖਤਮ ਨਹੀਂ ਹੋਈ।
ਉਹ ਬੱਚਿਆਂ ਨੂੰ ਸੁਰੱਖਿਅਤ ਥਾਂ ਤੇ ਭੇਜ ਕੇ ਵਾਪਸ ਰਬੀਨ ਨੂੰ ਲੱਭਣ ਦੇ ਲਈ ਨਿਕਲ ਗਿਆ। ਇਹ ਮੌਤ ਤੇ ਜ਼ਿੰਦਗੀ ਦੀ ਦੌੜ ਸੀ। ਸੁੱਖਾ ਨੇ ਆਪਣੇ ਦੋਵੇਂ ਬੱਚਿਆਂ ਨੂੰ ਦਿੱਲੀ ਦੇ ਇੱਕ ਵਿਸ਼ਵਾਸਯੋਗ ਦੋਸਤ ਦੇ ਕੋਲ ਛੱਡਿਆ। ਉਸ ਦੀ ਅੱਖਾਂ ਵਿੱਚ ਇੱਕ ਹੀ ਉਮੀਦ ਦੀ ਰੋਸ਼ਨੀ ਸੀ, ਜੋ ਕਿ ਰਬੀਨਾ। ਉਹ ਜਾਣਦਾ ਸੀ ਕਿ ਰਬੀਨਾ ਕਿਸੇ ਥਾਂ ਤੇ ਬੰਦ ਹੈ, ਪਰ ਥਾਂ ਦਾ ਪਤਾ ਲਗਾਉਣਾ ਇੰਨਾ ਆਸਾਨ ਨਹੀਂ ਸੀ। ਉਹ ਪਿੰਡ ਵਾਪਸ ਆਇਆ, ਚੁੱਪਚਾਪ, ਬਿਨਾਂ ਕਿਸੇ ਨੂੰ ਦੱਸੇ। ਉਹ ਆਪਣੀ ਲੁਕਾਈ ਹਸਤੀ ਨੂੰ ਛੱਡ ਕੇ ਹੁਣ ਇੱਕ ਜਵਾਬ ਦੇਣੀ ਸ਼ਕਤੀ ਵਾਲਾ ਬਣਨ ਦਾ ਫੈਸਲਾ ਕੀਤਾ। ਅਤੇ ਉਸ ਤੋਂ ਬਾਅਦ ਉਹ ਪੁਰਾਣੇ ਮਜ਼ਦੂਰਾਂ ਨੂੰ ਮਿਲਿਆ। ਉਹਨਾਂ ਨੇ ਸੁੱਚਾ ਸਿੰਘ ਦੇ ਘਰਾਂ ਤੇ ਕੰਮ ਕਰਦਿਆਂ ਬਹੁਤ ਕੁਝ ਵੇਖਿਆ ਸੀ। ਕਿਸੇ ਨੇ ਦੱਸਿਆ ਕਿ ਸੁੱਚਾ ਸਿੰਘ ਨੇ ਆਪਣੀ ਪੁਰਾਣੀ ਕੋਠੀ ਖਰੀਦੀ ਸੀ ਪਿੰਡ ਤੋਂ ਦੂਰ, ਜਿੱਥੇ ਅਕਸਰ ਲੋਕ ਆਉਣ ਜਾਣ ਨਹੀਂ ਕਰਦੇ। ਉੱਥੇ ਹੀ ਹੋ ਸਕਦੀ ਹੈ ਰਬੀਨਾ। ਸੁੱਖੇ ਨੇ ਸੋਚਿਆ ਕਿ ਰਾਤ ਦੇ ਹਨੇਰੇ ਵਿੱਚ ਉੱਥੇ ਪਹੁੰਚਣ ਦਾ ਮੈਂ ਮਨ ਬਣਾ ਲੈਂਦਾ ਹਾਂ। ਉਹ ਆਪਣੇ ਨਾਲ ਦੋ ਤਿੰਨ ਵਿਸ਼ਵਾਸਯੋਗ ਮਜ਼ਦੂਰ ਲੈ ਗਿਆ। ਹਥਿਆਰ ਬਹੁਤ ਸਾਦੇ ਸਨ, ਲੱਕੜੀਆਂ, ਕੱਟਰ ਤੇ ਹੌਸਲਾ। ਜਦ ਉਹਨਾਂ ਨੇ ਕੋਠੀ ਦਾ ਗੇਟ ਖੋਲ੍ਹਿਆ, ਉੱਥੇ ਚੌਕੀਦਾਰਾਂ ਨੇ ਰਸਤਾ ਰੋਕਿਆ, ਪਰ ਸੁੱਖੇ ਦੀਆਂ ਅੱਖਾਂ ਵਿੱਚ ਇੱਕ ਅਜਿਹੀ ਅੱਗ ਸੀ ਕਿ ਉਹਨਾਂ ਦੀ ਹਿੰਮਤ ਟੁੱਟ ਗਈ। ਕੋਠੀ ਦੇ ਅੰਦਰ ਸੁੱਖੇ ਨੇ ਇੱਕ ਕਮਰਾ ਲੱਭਿਆ ਜਿੱਥੇ ਰਬੀਨਾ ਬੇਹੋਸ਼ ਪਈ ਸੀ। ਉਸ ਦੇ ਚਿਹਰੇ ਉੱਪਰ ਨਿਸ਼ਾਨ ਸਨ। ਕਈ ਦਿਨਾਂ ਦੀ ਭੁੱਖ ਅਤੇ ਤੜਫ ਨੇ ਉਸ ਦੀ ਹਾਲਤ ਬੇਹਾਲ ਕਰ ਦਿੱਤੀ। ਰਬੀਨਾ, ਸੁੱਖੇ ਨੇ ਉਸ ਨੂੰ ਹੌਲੀ ਦੇ ਨਾਲ ਝਟਕਿਆ। ਉਸ ਦੀ ਅੱਖ ਖੁੱਲ੍ਹ ਗਈ, ਮੁਰਝਾਈਆਂ ਹੋਈਆਂ ਮੁਸਕਾਨ, ਅਤੇ ਕਿਹਾ ਕਿ ਸੁੱਖੇ, ਤੂੰ ਆ ਗਿਆ, ਤੈਨੂੰ ਲੈ ਕੇ ਜਾਵਾਂਗਾ, ਤੈਨੂੰ ਇੱਥੇ ਨਹੀਂ ਛੱਡਾਂਗਾ। ਉਹ ਰਬੀਨ ਨੂੰ ਚੁੱਕ ਕੇ ਬਾਹਰ ਲੈ ਆਇਆ, ਪਰ ਹੁਣ ਅਸਲੀ ਲੜਾਈ ਤਾਂ ਸ਼ੁਰੂ ਹੋਣੀ ਸੀ। ਜਿਵੇਂ ਹੀ ਉਹ ਕੋਠੀ ਦੇ ਬਾਹਰ ਨਿਕਲੇ, ਉੱਥੇ ਸੁੱਚਾ ਸਿੰਘ ਆਪਣੇ ਗੁੰਡਿਆਂ ਦੇ ਨਾਲ ਖੜਾ ਸੀ। ਮੈਂ ਕਿਹਾ ਸੀ ਨਾ ਸੁੱਖੇ, ਮੇਰੀ ਧੀ ਦੇ ਨੇੜੇ ਆਇਆ ਤਾਂ ਮਾਰਿਆ ਜਾਵੇਂਗਾ। ਸੁੱਖੇ ਨੇ ਰਬੀਨ ਨੂੰ ਪਿੱਛੇ ਕੀਤਾ, ਆਪਣੀਆਂ ਅੱਖਾਂ ਵਿੱਚ ਨਫ਼ਰਤ ਦੀ ਲਪਟ ਲੈ ਕੇ ਅੱਗੇ ਵਧਿਆ। ਸੁੱਚਾ ਸਿੰਘ ਦੇ ਗੁੰਡੇ ਅਗਾਂਹ ਵੱਧ ਚੁੱਕੇ, ਦੋਵਾਂ ਪਾਸੇ ਲਾਠੀਆਂ ਟਕਰਾ ਰਹੀਆਂ ਸਨ। ਸੁੱਖੇ ਨੇ ਇਹ ਹੌਸਲਾ ਨਹੀਂ ਹਾਰਿਆ। ਉਹ ਜਾਣਦਾ ਸੀ ਕਿ ਇਹ ਸਿਰਫ ਜਿੱਤ ਹਿੰਮਤ ਨਾਲ ਹੀ ਜਿੱਤੀ ਜਾ ਸਕਦੀ ਹੈ। ਕਈ ਘੰਟਿਆਂ ਦੀ ਲੜਾਈ ਦੇ ਬਾਅਦ ਸੁੱਚਾ ਸਿੰਘ ਜੋ ਕਿ ਪਟੜੀ ਤੇ ਡਿੱਗ ਪਿਆ ਅਤੇ ਉਸਦੇ ਗੁੰਡੇ ਭੱਜ ਗਏ। ਸੁੱਖੇ ਨੇ ਰਬੀਨ ਦਾ ਹੱਥ ਫੜਿਆ, ਦੋਵੇਂ ਬੱਚੇ ਵੀ ਉਸਦੇ ਕੋਲ ਆ ਗਏ ਅਤੇ ਰਬੀਨ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਝਲਕ ਪਏ। ਸਾਡਾ ਘਰ ਹੁਣ ਸਾਡੀ ਮਿਹਨਤ ਨਾਲ ਬਣੇਗਾ। ਸੁੱਖੇ ਨੇ ਰਬੀਨ ਨੂੰ ਪਿਆਰ ਨਾਲ ਦੇਖਿਆ। ਦੋਵਾਂ ਨੇ ਪਿੰਡ ਛੱਡ ਦਿੱਤਾ, ਇੱਕ ਨਵੀਂ ਜ਼ਿੰਦਗੀ ਸ਼ੁਰੂ ਕਰਨ ਦੇ ਲਈ ਉਹ ਬਾਹਰ ਚਲੇ ਗਏ। ਸਾਲਾਂ ਬਾਅਦ ਰਬੀਨ ਅਤੇ ਸੁੱਖਾ ਨੇ ਇੱਕ ਛੋਟਾ ਜਿਹਾ ਘਰ ਬਣਾਇਆ। ਦੋਨੋਂ ਬੱਚੇ ਪੜ੍ਹਦੇ ਲਿਖਦੇ। ਰਬੀਨ ਇੱਕ ਸਕੂਲ ਵਿੱਚ ਅਧਿਆਪਕਾ ਬਣ ਗਈ। ਸੁੱਖੇ ਨੇ ਵੀ ਆਪਣਾ ਛੋਟਾ ਜਿਹਾ ਇੱਕ ਬਿਜ਼ਨਸ ਸ਼ੁਰੂ ਕਰ ਦਿੱਤਾ। ਸੁੱਚਾ ਸਿੰਘ, ਜਿਸ ਨੇ ਆਪਣਾ ਸਭ ਕੁਝ ਖੋ ਦਿੱਤਾ ਸੀ, ਹੁਣ ਇਕੱਲਾ ਰਹਿ ਗਿਆ। ਪਰ ਸੁੱਖੇ ਅਤੇ ਰਬੀਨ ਨੇ ਮੁੜ ਕੇ ਪਿੱਛੇ ਨਹੀਂ ਦੇਖਿਆ। ਉਹਨਾਂ ਦੀ ਜਿੱਤ ਸਿਰਫ ਤੇ ਸਿਰਫ ਇਹ ਪਿਆਰ ਦੀ ਜਿੱਤ ਨਹੀਂ, ਇੱਕ ਇਨਸਾਫ ਦੀ ਜਿੱਤ ਵੀ ਸੀ, ਕਿਉਂਕਿ ਸੁੱਖੇ ਦੇ ਪਿਤਾ ਦੇ ਨਾਲ ਜੋ ਸੁੱਚਾ ਸਿੰਘ ਨੇ ਧੋਖਾ ਕੀਤਾ ਸੀ, ਅਤੇ ਉਸੇ ਦਾ ਹੀ ਬਦਲਾ ਸਮਝ ਲਓ ਜਾਂ ਫਿਰ ਉਸ ਨੂੰ ਪਿਆਰ ਦੇ ਨਾਲ ਜਿੱਤਣਾ ਸਮਝ ਲਓ। ਹੁਣ ਆਪਾਂ ਜੇਕਰ ਸੁੱਖੇ ਦੇ ਪਿਤਾ ਦੀ ਗੱਲ ਕਰੀਏ ਤਾਂ ਸੁੱਖੇ ਦਾ ਪਿਤਾ, ਜਿਸ ਦਾ ਨਾਮ ਜਗਤਾਰ ਸਿੰਘ, ਜੋ ਜਗਤਾਰ ਸਿੰਘ ਕਿਸੇ ਸਮੇਂ ਪਿੰਡ ਦਾ ਮਸ਼ਹੂਰ ਕਲਾਕਾਰ ਤੇ ਬਹੁਤ ਚੰਗਾ ਇਮਾਨਦਾਰ ਕਿਸਾਨ ਸੀ। ਆਪਣੀ ਮਿਹਨਤ ਨਾਲ ਉਸਨੇ ਕੁਝ ਏਕੜ ਜ਼ਮੀਨ ਖਰੀਦੀ ਸੀ, ਲੋਕ ਉਸ ਦੀ ਕਦਰ ਕਰਦੇ ਸਨ, ਪਰ ਉਸ ਦੀ ਭਲਾ ਮਾਨਸਿਕਤਾ ਨੇ ਉਸ ਦੇ ਨਾਲ ਸਭ ਤੋਂ ਵੱਡਾ ਧੋਖਾ ਕਰਾਇਆ। ਉਹਦੇ ਸਭ ਤੋਂ ਨੇੜਲੇ ਦੋਸਤ ਸੁੱਚਾ ਸਿੰਘ ਹੀ ਸੀ। ਇੱਕ ਦਿਨ ਛੋਟੀ ਉਮਰੇ ਇਕੱਠੇ ਜੋ ਕਿ ਖੇਡੇ ਵੀ ਇਕੱਠੇ, ਇਕੱਠਿਆਂ ਨੇ ਸੰਘਰਸ਼ ਵੀ ਸ਼ੁਰੂ ਕੀਤਾ, ਇਕੱਠਿਆਂ ਨੇ ਰੋਟੀ ਵੀ ਖਾਧੀ। ਪਰ ਜਦੋਂ ਜਗਤਾਰ ਸਿੰਘ ਨੇ ਆਪਣੀ ਜ਼ਮੀਨ ਤੇ ਨਵਾਂ ਕਾਰੋਬਾਰ ਸ਼ੁਰੂ ਕਰਨਾ ਸੀ ਤਾਂ ਉਸ ਨੂੰ ਪੈਸਿਆਂ ਦੀ ਲੋੜ ਪੈ ਗਈ ਅਤੇ ਸੁੱਚੇ ਨੇ ਕਿਹਾ ਕਿ ਤੂੰ ਚਿੰਤਾ ਨਾ ਕਰ ਭਰਾ, ਮੈਂ ਤੇਰੇ ਨਾਲ ਹਾਂ, ਮੈਂ ਦਸਤਾਵੇਜ਼ 'ਚ ਦਸਤਖਤ ਕਰ ਦਿੰਨਾ, ਅਸੀਂ ਜ਼ਮੀਨ ਵੀ ਤੇਰੇ ਨਾਂ ਕਰ ਦਿੰਦੇ ਹਾਂ। ਜਗਤਾਰ ਨੇ ਭਰੋਸਾ ਕਰ ਲਿਆ, ਪਰ ਸੁੱਚਾ ਸਿੰਘ ਨੇ ਜੋ ਕਿ ਗੁਪਤ ਰਵਾਇਤੀ ਤਰੀਕੇ ਨਾਲ ਦਸਤਾਵੇਜ਼ ਐਸੇ ਬਣਾਏ ਕਿ ਉਹ ਜ਼ਮੀਨ ਆਪਣੇ ਨਾਂ ਕਰ ਲਈ ਅਤੇ ਕੁਝ ਮਹੀਨਿਆਂ ਵਿੱਚ ਹੀ ਜਗਤਾਰ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਸ ਦੀ ਜ਼ਮੀਨ, ਉਸ ਦੀ ਆਮਦਨ, ਉਸ ਦਾ ਘਰ ਸਭ ਸੁੱਚਾ ਸਿੰਘ ਨੇ ਹੜਪ ਲਿਆ। ਉਹ ਜਗਤਾਰ ਨੂੰ ਕਹਿੰਦਾ, ਭਰਾ ਹੁਣ ਤੂੰ ਮਜ਼ਦੂਰੀ ਕਰ ਲੈ, ਜ਼ਮੀਨ ਤਾਂ ਹੁਣ ਮੇਰੀ ਆ। ਜਗਤਾਰ ਦੀ ਹਿੰਮਤ ਟੁੱਟ ਗਈ, ਕਮਾਈ ਦਾ ਸਾਰਾ ਜਰੀਆ ਖਤਮ, ਪਤਨੀ ਦੀ ਬਿਮਾਰੀ ਨੇ ਉਸ ਨੂੰ ਹੋਰ ਡਿਗਾ ਦਿੱਤਾ। ਥੋੜੇ ਸਮੇਂ ਵਿੱਚ ਹੀ ਉਹ ਬਿਮਾਰ ਹੋ ਗਿਆ। ਇੱਕ ਦਿਨ ਧਰਤੀ ਮਾਂ ਨੂੰ ਸੌਂਪ ਦਿੱਤਾ। ਜਦ ਜਗਤਾਰ ਸਿੰਘ ਦੀ ਮੌਤ ਹੋ ਗਈ ਤੇ ਉਸ ਵਕਤ ਸੁੱਖਾ ਸਿਰਫ ਤੇ ਸਿਰਫ ਬਾਰਾਂ ਸਾਲ ਦਾ ਸੀ। ਉਹਨਾਂ ਦੀ ਮਾਂ ਵੀ ਹੌਸਲੇ ਨਾਲ ਘਰ ਚਲਾਉਂਦੀ, ਪਰ ਉਹ ਵੀ ਕੁਝ ਸਾਲ ਬਾਅਦ ਚੱਲ ਬਸੀ। ਸੁੱਚਾ ਸਿੰਘ ਨੇ ਜੋ ਕਿ ਕਦੇ ਸੋਚਿਆ ਵੀ ਨਹੀਂ ਸੀ ਕਿ ਆਪਣੀ ਧੀ ਰਬੀਨ ਨੂੰ ਇਹ ਦੱਸਿਆ ਨਹੀਂ ਕਿ ਜਿਸ ਮੁੰਡੇ ਨੂੰ ਘੱਟ ਸਮਝਦਾ ਸੀ ਉਹ ਵੀ ਕਿਸੇ ਦਾ ਪੁੱਤਰ ਹੈ। ਉਹ ਜਾਣਦਾ ਨਹੀਂ ਸੀ ਕਿ ਜਗਤਾਰ ਸਿੰਘ ਦਾ ਪੁੱਤਰ ਕਦੇ ਵਾਪਸ ਆਏਗਾ ਅਤੇ ਫਿਰ ਵਾਪਸ ਆ ਕੇ ਅਤੀਤ ਦੀਆਂ ਪਰਤਾਂ ਖੋਲ੍ਹ ਦੇਵੇਗਾ। ਪਰ ਸੁੱਖੇ ਨੇ ਸਹੀ ਸਮੇਂ ਦਾ ਇੰਤਜ਼ਾਰ ਕੀਤਾ। ਮਾਨ, ਅਪਮਾਨ, ਇਨਸਾਫ, ਪਿਆਰ, ਇਹ ਸਭ ਇੱਕ ਇੱਕ ਕਰਕੇ ਵਾਪਸ ਲੈਣ ਦਾ ਫੈਸਲਾ ਕੀਤਾ। ਤੇ ਉਸਦੇ ਪਿਤਾ ਨੇ ਮਰਨ ਤੋਂ ਪਹਿਲਾਂ ਇਹ ਕਹਿ ਦਿੱਤਾ ਸੀ ਕਿ ਪੁੱਤਰ, ਐਸੇ ਸੁੱਚਾ ਸਿੰਘ ਨੇ ਮੇਰੇ ਨਾਲ ਧੋਖਾ ਕੀਤਾ, ਹੁਣ ਤੂੰ ਮਜ਼ਦੂਰ ਬਣ ਕੇ ਐਸੇ ਸੁੱਚਾ ਸਿੰਘ ਦੇ ਕੋਲ ਨੌਕਰੀ ਕਰੇਂਗਾ ਅਤੇ ਨੌਕਰੀ ਕਰਕੇ ਤੂੰ ਇੱਕ ਨਾ ਇੱਕ ਦਿਨ ਇਸ ਨੂੰ ਸਬਕ ਜ਼ਰੂਰ ਸਿਖਾਏਂਗਾ। ਪਰ ਇਸ ਕਹਾਣੀ ਨੂੰ ਅਸੀਂ ਸਬਕ ਨਹੀਂ ਦੱਸਾਂਗੇ। ਉਸ ਨੂੰ ਰਬੀਨ ਨੂੰ ਪਿਆਰ ਨਾਲ ਜਿੱਤਿਆ ਅਤੇ ਪਿਆਰ ਨਾਲ ਜਿੱਤ ਕੇ ਇੱਕ ਸਬਕ ਸੁੱਚਾ ਸਿੰਘ ਨੂੰ ਜ਼ਰੂਰ ਸਿਖਾਇਆ ਕਿ ਤੂੰ ਮੇਰੇ ਪਿਤਾ ਦੇ ਨਾਲ ਜੋ ਧੋਖਾ ਕੀਤਾ ਸੀ, ਅੱਜ ਦੇਖ ਮੈਂ ਤੇਰਾ ਹੀ ਜਵਾਈ ਬਣ ਕੇ ਤੇਰੇ ਸਾਹਮਣੇ ਖੜਾ ਹਾਂ। ਜੀ ਹਾਂ ਦੋਸਤੋ, ਕਈ ਕਈ ਵਾਰੀ ਜ਼ਿੰਦਗੀ ਸਾਡੇ ਨਾਲ ਐਦਾਂ ਐਦਾਂ ਦੇ ਖੇਡ ਖੇਡ ਦਿੰਦੀ ਹੈ ਕਿ ਸਾਨੂੰ ਉਸ ਦੇ ਬਾਰੇ ਪਤਾ ਨਹੀਂ ਹੁੰਦਾ ਕਿ ਸਾਡੇ ਨਾਲ ਜ਼ਿੰਦਗੀ ਦੇ ਵਿੱਚ ਅਗਾਂਹ ਕੀ ਹੋਣ ਵਾਲਾ ਹੈ। ਸੁੱਚਾ ਸਿੰਘ ਨੇ ਕਦੇ ਧੋਖਾ ਕੀਤਾ ਜਗਤਾਰ ਸਿੰਘ ਦੇ ਨਾਲ, ਪਰ ਜਗਤਾਰ ਸਿੰਘ ਦਾ ਇਹ ਪੁੱਤਰ ਜੋ ਕਿ ਮਜ਼ਦੂਰ ਬਣ ਕੇ ਉਹਨਾਂ ਦੇ ਕੋਲ ਮਜ਼ਦੂਰੀ ਕਰ ਰਿਹਾ ਸੀ ਤੇ ਅੱਜ ਉਸੇ ਹੀ ਧੀ ਦੇ ਨਾਲ ਵਿਆਹਿਆ ਹੋਇਆ ਹੈ। ਸੋ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜਰੂਰ ਦੱਸੋ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।